ਉੱਤੇ ਛਤਰੀ ਲਾਈ ਹੈ ਬਾਪੂ ਵਾਲੀ, ਸਮਝ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ, ਅਜੇ ਮੈਦਾਨ ਵੀ ਭਖਿਆ, ਟੱਟੀਆਂ ਪਹਿਲਾਂ ਲੱਗ ਗਈਆਂ। ਮੈਨੂੰ ਇਸ ਤਰ੍ਹਾਂ ਦੀ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਨਹੀਂ, ਭਗਵੰਤ ਮਾਨ ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ। ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤੇ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ। ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ ਤੇ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ, ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ।
ਉਹ ਬਸ ਕਰ, ਬਸ ਕਰ, ਅੱਠ ਦਸ ਵਾਰੀ ਬੋਲ ਗਏ।
ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ ਚਾਲੀ ਡਿਗਰੀ ਤੇ ਚੱਲਣਾ ਕਿ ਬੱਤੀ ਤੇ ਚੱਲਣਾ ਕਿ ਛੱਬੀ ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦੀ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ ਕਰਨਾ। ਆ ਆ ਉਹਨਾਂ ਦੀ ਹਾਲਤ ਹੈ।
ਕੇਜਰੀ
ਅੱਜ ਜੇਕਰ ਪੰਜਾਬ ਬਚਾਓ ਯਾਤਰਾ ਜੋ ਸ਼- ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਤਬੀਅਤ ਨਾਸਾਜ਼ ਨਜ਼ਰ ਆ ਰਹੀ ਹੈ ਤੇ ਦੋ ਤਿੰਨ ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤੱਕ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਡਾਇਰੀਆ ਹੋ ਗਿਆ ਜੀ, ਡਾਇਰੀਆ ਹੋ ਗਿਆ।
ਹੈਂ, ਇਹ ਬਿਮਾਰੀ ਬੜੀ। ਮੈਂ ਤਾਂ ਹੈਰਾਨ ਹਾਂ ਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ ਚਾਰ ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ, ਸਮਝ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ, ਅਜੇ ਅਜੇ ਤੇ ਦਿ- ਦਿਹਾੜੀ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਾਂ ਅਸੀਂ ਕਰਦੀਆਂ, ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ ਦੱਸੋ ਨਾ।
ਤੁਹਾਨੂੰ ਜ਼ਿਆਦਾ ਪਤਾ।
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ, ਇੰਗਲਿਸ਼ ਚ ਡਾਇ ਤੁਸੀਂ ਦੱਸ, ਤੁਸੀਂ ਦੱਸ
ਹੈਂ, ਪੰਜਾਬੀ ਚ ਵੀ ਦੱਸੋ ਨਾ। ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਯਾਰ। ਇਹ
ਯਾਰ, ਰੀਲ
ਹਜੇ ਤਾਂ ਯਾਰ ਮੈਦਾਨ ਵੀ ਭਖਿਆ, ਟੱਟੀਆਂ ਪਹਿਲਾਂ ਲੱਗ ਗਈਆਂ। ਮੈਨੂੰ ਇਸ ਤਰ੍ਹਾਂ ਦੀ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਨਹੀਂ, ਭਗਵੰਤ ਮਾਨ ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ। ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤੇ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ। ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ ਤੇ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ, ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ।
ਉਹ ਬਸ ਕਰ, ਬਸ ਕਰ, ਅੱਠ ਦਸ ਵਾਰੀ ਬੋਲ ਗਏ।
ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ।
ਬਹੁਤ ਵਧੀਆ।
ਸਰ ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਤਾਂ ਇੰਗਲਿਸ਼ ਦਾ ਬਹੁਤ ਹੀ ਬੋਲਿਆ ਕਰੋ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ, ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ ਚਾਲੀ ਡਿਗਰੀ ਤੇ ਚੱਲਣਾ ਕਿ ਬੱਤੀ ਤੇ ਚੱਲਣਾ ਕਿ ਛੱਬੀ ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦੀ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ ਕਰਨਾ।
ਪਰਿਵਾਰ ਬਚਾ।
ਆ ਆ ਉਹਨਾਂ ਦੀ ਹਾਲਤ ਹੈ।
ਕੇਜਰੀਵਾਲ ਜੀ ਨੂੰ ਕੋਰਟ ਕੋਰਟ ਤੋਂ
ਸਮਝਦੇ ਕਿ ਨਹੀਂ? ਭਲੇ ਕੋਈ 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 ਸਰ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ। ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਰਹੀ ਆ। ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਨਹੀਂ ਬਹੂਗਾ। ਅਸੀਂ ਸਭ ਲੋਕ ਵਿੱਚੇ ਐਮਐਲਏ, ਮੰਤਰੀ, ਕੈਂਡੀਡੇਟ ਰਾਤ ਦਿਨ ਇੱਕ ਕਰ ਦਾਂਗੇ। ਸਾਡੇ ਲਈ ਤਾਪਮਾਨ ਬੱਤੀ ਡਿਗਰੀ ਵੀ ਉਦਾਂ ਦਾ, ਚਾਲੀ ਵੀ ਉਦਾਂ ਦਾ, ਪੰਜਾਹ ਵੀ ਉਦਾਂ ਦਾ, ਵੀਹ ਵੀ ਉਦਾਂ ਦਾ, ਜਿੱਦਾਂ ਦਾ ਤਾਪਮਾਨ ਹੋਊਗਾ। ਸਾਰੇ ਇਲੈਕਸ਼ਨ ਅਸੀਂ ਸਿਆਲ ਚ ਲੜੀ ਸੀ, ਦੋ ਦੋ ਡਿਗਰੀ ਤੇ ਜਾਂਦੇ ਸੀ, ਸੱਤ ਵਜੇ ਚੱਲ ਜਾਂਦੇ ਡੋਰ ਟੂ ਡੋਰ ਕਰਨ।
ਵਲਟੋਹਾ ਹੋਰੀ ਕਹਿੰਦੇ ਤਬੀਅਤ ਠੀਕ ਹੈ, ਐਵੇਂ ਮਾਹੌਲ ਬਣਾਇਆ ਜਾ ਰਿਹਾ।
ਸਮਝਦੇ ਕਿ ਨਹੀਂ?
ਤਬੀਅਤ ਵਲਟੋਹਾ ਹੋਰੀ ਕਹਿੰਦੇ ਤਬੀਅਤ ਠੀਕ ਹੈ।
ਹਾਂਜੀ, ਠੀਕ ਆ। ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗ ਗਈਆਂ, ਅਸੀਂ ਥੋੜੀਆਂ ਕਹੀਆਂ। ਆਪੇ ਕਿਹਾ, ਮੈਂ ਤਾਂ ਸਵੇਰੇ ਦੇਖਣ ਡਿਆ ਸੀ, ਉਹ ਆਪੇ ਕਹੀ ਜਾਂਦੇ ਕਿ ਅੱਜ ਮਜੀਠੀਆ ਸਾਹਿਬ ਜਾਣਗੇ ਜੀ। ਉਹ ਮੈਂ ਮੈਂ ਤਾਂ ਤੁਹਾਡੇ ਯਾਰ ਚੈਨਲ ਤੋਂ ਦੇਖਿਆ, ਤੁਸੀਂ ਲਾਉਂਦੇ ਹੋ, ਆਪੇ ਕਹੀ ਜਾਂਦੇ ਅੱਜ ਸੁਖਬੀਰ ਹੋਣੀ ਬਿਮਾਰ ਹੋ ਗਏ, ਹੁਣ ਮਜੀਠੀਆ ਸਾਹਿਬ ਜਾਣਗੇ। ਤੇ ਉਹ ਆਈ ਜਾਣ, ਜਿਹੜਾ ਮਰਜ਼ੀ ਆਵੇ ਜੀ, ਸਾਨੂੰ ਕੋਈ ਨਹੀਂ ਜੀ। ਪਰਿਵਾਰ ਬਚਾਊ ਯਾਤਰਾ ਹੀ ਉਹ ਕੰਮ ਵਿੱਚੇ ਹੋ ਗਿਆ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ।
ਧਾਲੀਵਾਲ ਸਾਹਿਬ,
ਤੇ ਸਰ ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ।
ਧਾਲੀਵਾਲ ਸਾਹਿਬ, ਪਟੀਸ਼ਨ ਖਾਰਿਜ ਹੋ ਗਈ ਹੈ ਅਰਵਿੰਦ ਕੇਜਰੀਵਾਲ ਦੀ।
ਧਾਲੀਵਾਲ ਸਾਹਿਬ, ਦਿੱਲੀ ਹਾਈ ਕੋਰਟ ਨੇ ਕੇਜਰੀਵਾਲ ਦੀ ਯਾਚਿਕਾ ਖਾਰਿਜ ਕਰ ਦਿੱਤੀ ਹੋਈ ਹੈ, ਹੁਣ ਅਗਲਾ ਸਟੈਪ ਕੀ ਹੋਊ?
ਹਾਈ
ਨਾ ਕੋਈ ਨਹੀਂ, ਆਪਾਂ ਹਾਈ ਕੋਰਟ 'ਚ, ਸੁਪਰੀਮ ਕੋਰਟ, ਸਾਨੂੰ ਨਿਆਂਪਾਲਿਕਾ ਤੇ ਪੂਰਾ ਮਤਲਬ ਵਿਸ਼ਵਾਸ ਹੈ। ਕੋਈ ਗੱਲ ਨਹੀਂ, ਕਾਨੂੰਨੀ ਲੜਾਈ ਹੈ, ਲੜਾਂਗੇ ਜਿੰਨਾ ਚਿਰ ਤੱਕ ਲੋੜ ਪਈ ਉਨਾ ਚਿਰ ਤੱਕ ਲੜਾਂਗੇ। ਹਾਂ,
ਅੰਮ੍ਰਿਤਸਰ ਦਾ ਸਰ ਕਿੱਦਾਂ ਦਾ ਆ ਰਿਹਾ ਜੀ ਉੱਥੇ ਇਲੈਕਸ਼ਨ ਦਾ ਜੀ?
ਅੰਮ੍ਰਿਤਸਰ ਦਾ ਤੁਸੀਂ ਵੇਖਿਆ ਨਹੀਂ?
ਇੱਧਰ ਸਾਰੇ
ਤੁਹਾਨੂੰ ਦੋ ਤਿੰਨ ਦਿਨ ਹੋ ਗਏ ਆ, ਜੋ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਹੀ ਆ। ਉਹ ਬੜੇ ਬੜੇ ਵੱਡੇ ਉੱਤੋਂ ਆਏ ਨਿਊਯਾਰਕ ਤੋਂ, ਉੱਥੋਂ ਕਹਿੰਦੇ ਮੈਂ ਆਏ ਆ, ਅਗਲੇ ਨੇ ਧਰਤੀ ਤੇ ਆਉਣ ਨਹੀਂ ਦਿੱਤਾ ਲੋਕਾਂ ਨੂੰ। ਅੰਮ੍ਰਿਤਸਰ ਜਿੱਤੂਗੀ ਜੀ ਆਮ ਆਦਮੀ ਪਾਰਟੀ। ਇਹ ਪਹਿਲੀ ਵਾਰ ਹੋਊਗਾ ਕਿ ਇਦਾਂ ਦੇ ਵੱਡੇ ਸ਼ਹਿਰ ਦੇ ਵਿੱਚ, ਇਦਾਂ ਦੇ ਧਾਰਮਿਕ ਤੇ ਪੋਲੀਟੀਕਲੀ ਤੇ ਹੈਰੀਟੇਜ ਦੇ ਪੱਖੋਂ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਸ਼ਹਿਰ ਹੈ, ਉੱਥੋਂ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ। ਮੈਂ ਤੁਹਾਨੂੰ ਅੱਜ ਹੀ।